ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jimmidandiwal। ਆਪਾਂ ਹੁਣ ਆਪਣੇ ਫਾਰਮ 'ਤੇ ਮਿਹਨਤ ਲਾਇਆ ਕਰਾਂਗੇ। ਨਾਲੇ ਜ਼ਿਆਦਾਤਰ ਜਿਹੜੇ ਬੰਦੇ ਕੋਈ ਆਮ ਗੱਲ ਕਰਦੇ, ਸਾਡੇ ਕੋਲ ਟਾਈਮ ਨਹੀਂ ਜਾਂ ਘੱਟ ਟਾਈਮ ਹੁੰਦਾ ਵੀ ਮੈਂ ਕੰਮ 'ਚ ਬਿਜੀ ਹੁੰਦਾ। ਚਲੋ ਜ਼ਿਆਦੇ ਮਿੱਥ ਬਣਦੀ ਹੈ ਵੀ ਬੋਡੀ ਬਣਾਉਣੀ, ਜ਼ਿਆਦੇ ਮਿਹਨਤ ਲਾਉਣੀ, ਆਪਣੇ ਕੋਲ ਇੰਨਾ ਸਮਾਂ ਨਹੀਂ, ਪਰ ਆਪਾਂ ਹਫ਼ਤੇ 'ਚ ਤਿੰਨ ਦਿਨ ਚਾਹੇ ਚਾਰ ਦਿਨ, ਵੀਹ ਮਿੰਟ ਪੱਚੀ ਮਿੰਟ, ਅਤੇ ਜਦੋਂ ਆਪਾਂ ਮਹੀਨਾ ਮਹੀਨੇ 'ਚ ਆਪਾਂ ਪੰਦਰਾਂ ਦਿਨ ਵੀ ਕਰਾਂਗੇ, ਆਪਣਾ ਕੰਮ ਕੋਈ ਬੋਡੀ ਬਣਾਉਣਾ, ਸਰੀਰ ਬਣਾਉਣਾ, ਆਪਾਂ ਉਹਨਾਂ ਨਹੀਂ, ਉਹ ਤਾਂ ਸਿਰਫ ਦਸ ਪਰਸੈਂਟ ਬੰਦਿਆਂ ਦੀ ਸੋਚ ਹੁੰਦੀ ਹੈ ਵੀ ਆਪਾਂ ਸਰੀਰ ਬਣਾਉਣਾ, ਬੋਡੀ ਬਣਾਉਣੀ ਹੈ, ਜਾਂ ਵੀ ਜਾਨ ਲਓ ਘੰਟਾ ਘੰਟਾ ਮਿਹਨਤ ਕਰਨਾ, ਦੋ ਦੋ ਘੰਟੇ ਮਿਹਨਤ ਕਰਨਾ। ਉਹ ਅਗਲਾ ਫਾਈਨੈਂਸ਼ੀਅਲੀ ਤੌਰ 'ਤੇ ਤਕੜਾ ਹੋ ਸਕਦਾ, ਉਹਦੇ ਕੋਲ ਇੰਨਾ ਟਾਈਮ ਹੈ। ਜਿਹੜਾ ਬੰਦਾ ਕੋਈ ਜੋਬ ਕਰਦਾ, ਕੋਈ ਖੇਤੀ ਕਰਦਾ, ਕੋਈ ਵੀ ਕੰਮ 'ਚ ਬਿਜੀ ਹੈ, ਵੀ ਹਾਲੇ ਉਹ ਫਾਈਨੈਂਸ਼ੀਅਲੀ ਤੌਰ 'ਤੇ ਆਪਾਂ ਉਹਨੇ ਸੈੱਟ ਵੀ ਨਹੀਂ ਹੁੰਦੇ ਵੀ ਆਪਾਂ ਇਕੱਲਾ ਸਾਰਾ ਕੰਮ ਛੱਡ ਕੇ ਇੱਧਰ ਧਿਆਨ ਦੇਈਏ ਨਾ ਵੀ, ਪਰ ਉਨਾ ਕੁ ਤਾਂ ਜ਼ਰੂਰ ਦੇਈਏ ਵੀ ਜਿੰਨੇ ਕੁ ਬਿਨਾਂ ਸਰਦਾ ਨਹੀਂ, ਵੀ ਕੱਲ੍ਹ ਨੂੰ ਆਪਾਂ ਲੇਟ ਨਾ ਹੋ ਜਾਈਏ, ਠੀਕ ਹੈ। ਉਹਦੇ ਲਈ ਆਪਾਂ ਹੁਣ ਕਿਵੇਂ, ਜ਼ਰੂਰੀ ਨਹੀਂ ਹੁੰਦਾ ਵੀ ਇੱਕ ਤਾਂ ਇਹ ਚੀਜ਼ ਦਾ ਬੋਝ ਨਹੀਂ ਮੰਨਣਾ ਵੀ ਯਾਰ ਮੈਂ ਸੱਤ ਦਿਨਾਂ 'ਚ ਪੰਜ ਦਿਨ ਪ੍ਰੈਕਟਿਸ ਕਰਨੀ ਹੈ ਅਤੇ ਪੰਜ ਦਿਨਾਂ 'ਚੋਂ ਜੇ ਕਦੇ ਮਿਸ ਹੋ ਗਈ, ਦੋ ਦਿਨ ਹੀ ਹੋਈ, ਇਹ ਚੀਜ਼ ਦਾ ਕੋਈ ਬੋਝ ਨਹੀਂ। ਇਹ ਆਪਾਂ ਸਿਰਫ ਇੰਨੀ ਕੁ ਕਰਨੀ ਹੈ ਵੀ ਚਲੋ ਜੀ ਕਿਸੇ ਹਫ਼ਤੇ ਪੰਜ ਦਿਨ ਹੋ ਗਈ, ਕਿਸੇ ਦਿਨ ਛੇ ਕਰ ਲਾਂਗੇ, ਕਿਸੇ ਦਿਨ ਦੋ ਵੀ ਹੋ ਜੂ, ਕੋਈ ਆਪਾਂ ਨੂੰ ਚੱਕਰ ਨਹੀਂ, ਵੀ ਕਰਦੇ ਰਹਿਣਾ ਚਾਹੀਦਾ ਮੇਨ। ਨਾਲੇ ਜਿਹੜਾ ਬੰਦਾ ਕੋਈ ਮੰਨ ਲਓ ਜਿੰਨਾ ਚਿਰ ਕਿਸੇ ਕੋਲੇ ਹਾਲੇ ਸਮਾਂ ਨਹੀਂ ਗਰਾਊਂਡ ਜਾਣ ਨੂੰ, ਵੀ ਪ੍ਰੈਕਟਿਸ ਕਰਨ ਦਾ ਟਾਈਮ ਨਹੀਂ, ਉਨਾ ਚਿਰ ਉਹ ਚੰਗੀ ਆਦਤ ਨਹੀਂ ਅਪਣਾ ਸਕਦਾ। ਉਨਾ ਚਿਰ ਉਹ ਥੋੜ੍ਹਾ ਮਾੜੀ ਤਾਂ ਛੱਡ ਦੇ ਨਾ, ਵੀ ਫਾਸਟ ਫੂਡ ਛੱਡ ਦੇ ਅਤੇ ਕੋਈ ਤਲਿਆ ਫਲਿਆ ਖਾ ਲਏ, ਅਤੇ ਉਨਾ ਚਿਰ ਉਹ ਚੰਗੀਆਂ ਚੀਜ਼ਾਂ ਖਾ ਲਏ। ਉਹ ਤਾਂ ਇਕੱਲੀ ਜੀਭ 'ਤੇ ਕੰਟਰੋਲ ਦੀ ਹੈ ਨਾ, ਵੀ ਮੰਨ ਲਓ ਕਿਤੇ ਆਪਾਂ ਗਏ ਹਾਂ, ਉੱਥੇ ਨਹੀਂ ਖਾਣਾ, ਜੇ ਪੰਜ ਘੰਟੇ ਚੀਜ਼ ਨਾ ਖਾਵਾਂ ਕੋਈ ਚੱਕਰ ਨਹੀਂ, ਗੈਪ ਪੈਂਦਾ ਪਾਣੀ ਪੀ ਲਓ, ਨਹੀਂ ਕਿਤੇ ਕੇਲੇ ਲੈ ਕੇ ਖਾ ਲਓ, ਹੈ ਨਾ। ਇੰਨਾ ਕੁ ਆਪਾਂ ਨੂੰ ਕਰ ਲੈਣਾ ਚਾਹੀਦਾ ਵੀ ਜਿੰਨਾ ਚਿਰ ਹਾਲੇ ਤੁਹਾਡਾ ਕੋਈ ਪ੍ਰੈਕਟਿਸ ਦਾ ਟਾਈਮ ਨਹੀਂ ਲੱਗ ਰਿਹਾ, ਉਨਾ ਚਿਰ ਮਹੀਨਾ ਦੋ ਮਹੀਨੇ ਤੁਸੀਂ ਗੱਡੀ ਖਾਣ ਪੀਣ ਕਰਕੇ ਲੀਹ 'ਤੇ ਚੜ੍ਹਾ ਲਓ, ਹੈ ਨਾ। ਅਤੇ ਉਦੋਂ ਬਾਅਦ ਪ੍ਰੈਕਟਿਸ ਦਾ ਵੀ ਆਪਾਂ ਮਾੜਾ ਮਾੜਾ ਕਰਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ ਵੀ ਆਪਾਂ ਇਹ ਚੀਜ਼ ਦਾ ਬੋਝ ਨਹੀਂ ਮੰਨਣਾ। ਜਿਵੇਂ ਮੰਨ ਲਓ ਵੀ ਹੁਣ ਮੈਂ ਆਪ ਪੰਜ ਸੱਤ ਸਾਲਾਂ ਬਾਅਦ ਮੇਰੇ ਨਾਲ ਮਾੜੀ ਮੋਟੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦਾ ਵੀ ਚੱਲ ਕਰਦੇ ਰਹੀਏ, ਹੋਰ ਕੰਮ 'ਚ ਬਿਜ਼ੀ ਫੁੱਲ ਰਹੀਦਾ, ਸਰੀਰ ਠੀਕ ਵੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ, ਪਰ ਆਪਾਂ ਨੂੰ ਹੁਣ ਐਂ ਸੀ ਵੀ ਥੋੜ੍ਹੀ ਕਰਨੀ ਵੀ ਚਾਹੀਦੀ ਹੈ ਮਿਹਨਤ, ਕਰਿਆ ਕਰਾਂਗੇ। ਪਹਿਲਾਂ ਆਪਾਂ ਬਿਲਕੁਲ ਥੋੜ੍ਹੀ ਤੋਂ ਸ਼ੁਰੂ ਕਰਾਂਗੇ, ਮੰਨ ਲਓ ਵੀ ਅੱਜ ਪੰਦਰਾਂ ਵੀਹ ਮਿੰਟ ਲਾ ਲਏ, ਸਟ੍ਰੈਚਿੰਗ ਕਰ ਲਈ, ਹੈ ਨਾ, ਉਨੀ ਕੁ ਕਰਾਂਗੇ, ਜ਼ਿਆਦਾ ਨਹੀਂ ਕਰਦੇ। ਹੁਣ ਜਿਵੇਂ ਆਪਣੀ ਇਹ ਕਿੱਟ ਹੈਗੀ, ਇਹ ਜਿਸ ਟਾਈਮ ਕਿਸੇ ਟਾਈਮ ਜਦੋਂ ਗੇਮ ਕਰਦੇ ਸੀਗੇ ਉਦੋਂ ਪਾਉਂਦੇ ਹੁੰਦੇ ਸੀ। ਇੱਦੂ ਮੰਨ ਲਓ ਵੀ ਮਾਂ ਵੀ ਹੋਣੀ ਗੱਲ ਦੋ ਹਜ਼ਾਰ ਅੱਠ ਨੌ ਦੀ, ਇਹ ਚੰਡੀਗੜ੍ਹ ਖਾਲਸਾ ਕਾਲਜ ਦੀ ਹੈ, ਬਾਕਸਿੰਗ ਕਰਦੇ ਸੀ, ਠੀਕ ਹੈ। ਹੁਣ ਆਪਾਂ ਉਨੀ ਕੁ ਮਿਹਨਤ ਜ਼ਰੂਰ ਕਰਨੀ ਆ, ਠੀਕ ਆ। ਉਨੇ ਦਿਨ ਤੁਸੀਂ ਜ਼ਿਆਦਾ ਉਹ ਨਹੀਂ ਟੈਨਸ਼ਨ ਨਹੀਂ ਲੈਣੀ ਵੀ ਆਪਾਂ ਕੀ ਕਰਨਾ ਕੀ ਨਹੀਂ। ਮੈਂ ਅੱਜ ਮੇਰਾ ਆਪਦਾ ਖੁਦ ਛੇ ਸੱਤ ਸਾਲਾਂ ਬਾਅਦ ਪਹਿਲਾ ਦਿਨ ਹੈ, ਅੱਜ ਆਪਾਂ ਸਿਰਫ ਇਕੱਲੀ ਸਟ੍ਰੈਚਿੰਗ ਕਰਾਂਗੇ, ਠੀਕ ਹੈ। ਕੱਲ੍ਹ ਨੂੰ ਵੀ ਸਟ੍ਰੈਚਿੰਗ ਕਰ ਲਾਂਗੇ, ਥੋੜ੍ਹੇ ਪੰਜ ਸੱਤ ਕੁ ਡੰਡ ਲਾ ਲਾਂਗੇ, ਵੀ ਜਮਾਂ ਸ਼ੁਰੂ ਕਰਨੀ ਹੈ ਆਪਾਂ ਆਪਣੇ ਖੇਤ। ਨਾਲੇ ਇੱਕ ਪ੍ਰੈਕਟਿਸ ਸ਼ੁਰੂ ਕਰਾਂਗੇ, ਇੱਥੇ ਆਪਾਂ ਕੀ ਕੁਛ ਕਰਾਂਗੇ ਉਹ ਸਾਰਾ ਨਾਲ ਤੁਹਾਨੂੰ ਦੱਸਦੇ ਵੀ ਰਹਾਂਗੇ। ਇੱਥੇ ਆਪਾਂ ਥੋੜ੍ਹਾ ਰੰਗ ਕਰ ਲਾਂਗੇ, ਇੱਥੇ ਆਪਾਂ ਇੱਕ ਅੱਧਾ ਕੋਈ ਟਾਇਰ ਲਾ ਲਾਂਗੇ ਕੁੱਟਣ ਨੂੰ, ਥੋੜ੍ਹਾ ਮੋਟਾ ਵੇਟ ਵੀ ਲਿਆਵਾਂਗੇ, ਹਰ ਚੀਜ਼ ਆਪਾਂ ਅਪਡੇਟ ਰਹਾਂਗੇ।
ਤੇ ਮੋਬਾਇਲ ਦੀ ਵਰਤੋਂ ਆ ਵੀ ਸਹੀ ਵਰਤੋਂ ਕਰੋ, ਹਨਾ। ਕੋਈ YouTube channel ਆਪਣਾ, Instagram, ਜਾਇਜ਼ ਜਾਇਜ਼ ਉਹਦੀ ਸਹੀ ਵਰਤੋਂ ਕਰੋ, ਠੀਕ ਹੈ ਨਾ। ਤੇ ਇਹਨੂੰ ਘੱਟ ਤੋਂ ਘੱਟ ਦੇਖੋ। ਜੇ ਹਾਂ ਮੈਂ ਜਿਵੇਂ ਮੈਂ ਜਾਂ ਕੋਈ ਵੀਡੀਓ ਬਣਾਉਣਾ, YouTube ਚਲਾਉਣਾ, ਕੁਛ ਕਰਦਾ, ਐਡੀਟਿੰਗ ਵਗੈਰਾ ਕਰੋ, ਮਿਹਨਤ ਕਰੋ, ਪਰ ਇਹ ਨਹੀਂ ਵੀ ਬਿਲਕੁਲ ਹੀ ਉਹੀ ਕਰ ਲਓ, ਹਨਾ। ਤੇ ਕਰਦੇ ਰਹੋ ਪ੍ਰੈਕਟਿਸ। ਹੁਣ ਮੰਨ ਲਓ ਵੀ ਹੁਣ ਤੁਹਾਨੂੰ ਮੈਂ ਸੱਚੀ ਸੱਤ ਅੱਠ ਸਾਲ ਹੋ ਗਏ ਵੀ ਆਪਾਂ ਕੁਛ ਵੀ ਨਹੀਂ ਕਰਿਆ। ਅੱਜ ਸਿਰਫ ਪੰਦਰਾਂ ਵੀਹ ਮਿੰਟ ਸਟ੍ਰੈਚਿੰਗ ਕਰਨੀ ਆ, ਤਿੰਨ ਡੰਡ ਚਾਹੇ ਪੰਜ ਪੰਜ ਦਾ ਸੈੱਟ ਲਾਓ, ਹਨਾ, ਕੁਛ ਵੀ ਕਰੋ, ਥੋੜ੍ਹੇ ਤੋਂ ਥੋੜ੍ਹਾ ਸ਼ੁਰੂ ਕਰ ਲਓ, ਨਾਲੇ ਪਤਾ ਲੱਗ ਜਾਂਦਾ। ਹਾਂ, ਜਦੋਂ ਇੱਕ ਮਹੀਨਾ ਹੋ ਗਿਆ ਪੂਰਾ, ਮੰਨ ਲਓ ਇੱਕ ਮਹੀਨੇ 'ਚ ਮੈਂ ਵੀਹ ਦਿਨ ਵੀ ਜੇ ਕਰੀ ਤੇ ਪੂਰੀ, ਉਦੋਂ ਬਾਅਦ ਦੱਬ ਦੇਣੀ ਆ। ਮਤਲਬ ਕੇਰਾਂ ਜਦੋਂ ਆਪਾਂ ਕਰਨੀ ਸ਼ੁਰੂ ਕਰਦੇ ਹਾਂ, ਕੇਰਾਂ ਸੈੱਲ ਟੁੱਟਣਗੇ, ਮਸਲ ਵੀ ਦੁਖਣਗੇ। ਜਦੋਂ ਕੇਰਾਂ ਉਹ ਦੁਖ ਕੇ ਹਟ ਗਏ ਪੰਦਰਾਂ ਵੀਹ ਦਿਨ ਦੀ ਪ੍ਰੈਕਟਿਸ ਨਾਲ, ਉਦੋਂ ਬਾਅਦ ਆਪਾਂ ਜ਼ਿਆਦਾ ਜ਼ੋਰ ਮਾਰ ਸਕਦੇ ਹਾਂ, ਪਰ ਪਹਿਲਾਂ ਨਹੀਂ ਮਾਰਨਾ ਜ਼ੋਰ, ਨਾ ਹੀ ਆਪਾਂ ਮਾਰੀਏ, ਨਾ ਆਪਾਂ ਨੂੰ ਲੋੜ ਆ। ਆਪਣਾ ਇਹ ਵੀ ਨਹੀਂ ਨਾ ਪਤਾ, ਕਈ ਵਾਰੀ ਕਿਸੇ ਬੰਦੇ ਨੂੰ ਹਫ਼ਤਾ ਵੀ ਕੰਮ ਹੋ ਸਕਦਾ, ਕੋਈ ਗੱਲ ਨਹੀਂ, ਫਿਰ ਕੋਈ ਚੱਕਰ ਨਹੀਂ ਗਾ। ਇਹ ਚੀਜ਼ ਨੂੰ ਬੋਝ ਨਹੀਂ ਮੰਨਣਾ। ਨਾਲੇ ਹੁਣ ਜਿੰਨੇ ਦਿਨ ਪੰਦਰਾਂ ਵੀਹ ਦਿਨ ਠੰਡ ਆ, ਇਹ ਵਧੀਆ ਰੁੱਤ ਆ ਪ੍ਰੈਕਟਿਸ ਸ਼ੁਰੂ ਕਰਨ ਦੀ। ਉਨੇ ਦਿਨ ਜ਼ਰੂਰੀ ਮੁੜਕਾ ਆਵੇ ਨਾ ਆਵੇ, ਕੋਈ ਗੱਲ ਨਹੀਂ, ਕਿਹੜਾ ਸਟ੍ਰੈਚਿੰਗ ਕਰੋ ਸਾਰੇ ਸਰੀਰ ਦੀ, ਠੀਕ ਆ, ਉੱਤੋਂ ਸ਼ੁਰੂ ਕਰਕੇ। ਨਾਰਮਲ ਅੱਜ ਆਪਣਾ ਜਮਾ ਪਹਿਲਾਂ ਦੇਣਾ ਵੀ ਆਪਾਂ ਜਮਾ ਰਿਲੈਕਸ ਹੀ ਕਰਾਂਗੇ। ਆਪਣਾ ਫਾਰਮ ਤੇ ਆਪਾਂ ਆਪਦੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਪਹਿਲਾਂ ਸਕੂਲ 'ਚ ਪੜ੍ਹਦੇ ਰਹੇ ਆ, ਹੋਰ ਆ, ਆਪਾਂ ਇਨਵਾਈਟ ਕਰਿਆ ਕਰਾਂਗੇ ਵੀ ਚਾਹੇ ਇੱਕ ਕੋਈ ਵੀ ਆ ਜੇ, ਇੱਕ ਦਿਨ ਲਈ ਆ ਜੇ, ਬਾਹਰ ਐਤਵਾਰ ਨੂੰ ਆਪਣੇ ਕੋਲ ਚਾਰ ਪੰਜ ਬੰਦੇ ਆ ਜਾਣਗੇ, ਹਨਾ। ਤੇ ਆਪਾਂ ਇੱਥੇ ਸਬਜ਼ੀ ਭਾਜੀ ਲਾਵਾਂਗੇ ਤੇ ਉਹ ਆਪਣ ਉਹੀ ਆਪਾਂ ਐਜ ਅ ਸੈਲਡ ਖਾ ਲਿਆ ਕਰਾਂਗੇ, ਰੋਟੀ ਪਾਣੀ ਖਾ ਲਾਂਗੇ। ਵੀ ਇਹ ਨਹੀਂ ਸੋਚਣਾ ਵੀ ਸਪੈਸ਼ਲ ਮੈਂ ਡਾਈਟ ਲੈਣੀ ਆ, ਪ੍ਰੋਟੀਨ ਲੈਣੀ। ਉਹ ਉਹ ਦਸ ਵੀਹ ਪਰਸੈਂਟ ਬੰਦਿਆਂ ਦਾ ਹੁੰਦਾ ਜ਼ਿਆਦਾ ਕੰਮ ਵੱਡਾ। ਬੋਡੀ ਬਣਾਉਣਾ ਤਾਂ ਪੰਜ ਦਸ ਪਰਸੈਂਟ ਬੰਦਿਆਂ ਦੀ ਸੋਚ ਹੋ ਸਕਦੀ ਹੈ, ਜਿਹੜੇ ਉਹਨੂੰ ਪ੍ਰੋਫੈਸ਼ਨਲ ਤੌਰ 'ਤੇ ਲੈਂਦੇ ਆ, ਉਹਨਾਂ ਨੂੰ ਐਕਸਟਰਾ ਦੋ ਘੰਟੇ ਤੜਕੇ ਦੋ। ਆਪਾਂ ਤਾਂ ਸਿਰਫ ਇੱਕ ਫਿਟਨੈਸ ਮੁੱਦਾ ਹੈ। ਫਿਟਨੈਸ ਵੀ ਕੋਈ ਡੌਲੇ ਜਾਂ ਉਹ ਚੀਜ਼ ਨਹੀਂ, ਫਿਟਨੈਸ ਵੀ ਆਪਾਂ ਆਪਣੇ ਸਰੀਰ ਨੂੰ ਟਾਈਮ ਦਿੰਦੇ ਆ ਬਸ, ਵੀ ਭਾਈ ਮੈਂ ਜਦੋਂ ਆਥਣੇ ਟਾਈਮ ਲੱਗਦਾ ਮੈਂ ਆਥਣ ਦੇ ਦਿੰਦਾ, ਜਦੋਂ ਸਵੇਰੇ ਲੱਗਦਾ ਸਵੇਰੇ ਨਹੀਂ ਸ਼ਾਮ। ਨਾਲੇ ਕਿਤੇ ਵੀ ਟਾਈਮ ਦਿਓ, ਪਹਿਲੀ ਗੱਲ ਕੋਈ ਆਪਦੇ ਖੇਤ, ਛੱਤ 'ਤੇ, ਹਨਾ, ਜਿੱਥੇ ਵੀ ਜਿੰਨਾ ਵੀ ਕਰ ਸਕਦੇ ਹੋ। ਬਸ ਹੁਣ ਆਪਾਂ ਕੱਲੀ ਅੱਜ ਸਟ੍ਰੈਚਿੰਗ ਕਰਕੇ ਤਿੰਨ ਸੈੱਟ ਡੰਡਾਂ ਦੇ, ਤਿੰਨ ਕੁ ਬੈਠਕਾਂ, ਬਸ। ਕੱਲ੍ਹ ਨੂੰ ਫੇਰ ਆਪਾਂ ਰੈਗੂਲਰ ਕਰਦੇ ਰਹਾਂਗੇ। ਤੇ ਬਾਕੀ ਟਾਈਮ ਦਿਓ ਜ਼ਰੂਰ, ਕਿਉਂਕਿ ਜਿਹੜਾ ਆਪਣਾ ਹਾਰਟ ਹੈ ਜਾਂ ਹੋਰ ਚੀਜ਼ ਆ ਨਾ, ਇਹ ਚੀਜ਼ ਦਾ ਸਾਹ ਚੜ੍ਹਨਾ ਜ਼ਰੂਰੀ ਆ। ਕਿਸੇ ਹਾਈ ਹਾਈ ਪੀਕ 'ਤੇ ਜਾਵੇ, ਫਿਰ ਆਪਾਂ ਜ਼ਿਆਦਾ ਠੰਡੇ ਪਾਣੀ ਨਾਲ ਨਹਾਓ, ਇਹਨੂੰ ਸਲੋਅ ਕਰੋ, ਸਾਰੀਆਂ ਚੀਜ਼ਾਂ ਕਰਦੇ ਰਹਿਣਾ ਚਾਹੀਦਾ। ਕਈ ਵਾਰੀ ਆਪਾਂ ਨੂੰ ਕੋਈ ਦਿੱਕਤ ਆਵੇ। ਨਾਲੇ ਮੋਟਾਪਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਚੀਜ਼ਾਂ ਦਾ, ਬਿਮਾਰੀਆਂ ਦਾ ਘਰ ਹੈ। ਮੋਟਾਪਾ ਨਹੀਂ ਹੋਣਾ ਚਾਹੀਦਾ। ਖਾਣ ਪੀਣ 'ਤੇ ਤੁਹਾਡਾ ਜੀਭ 'ਤੇ ਕੰਟਰੋਲ ਪੂਰਾ ਹੋਣਾ ਚਾਹੀਦਾ। ਜੇ ਤੁਸੀਂ ਨਾਲੇ ਪ੍ਰੈਕਟਿਸ ਨਹੀਂ ਕਰ ਸਕਦੇ, ਚੰਗੀ ਡਾਈਟ ਨਹੀਂ ਖਾ ਸਕਦੇ, ਕਿਹੜਾ ਮਾੜੀ ਨੂੰ ਤਾਂ ਮਨਾ ਕਰ ਸਕਦੇ ਨਾ ਵੀ ਮਾੜੀ ਨਹੀਂ ਬਈ ਮੈਂ ਖਾਂਦਾ। ਵੀ ਮੰਨ ਲਓ ਆਹ ਗੋਲ ਗੱਪੇ ਹੋਰ, ਹੈ ਨਾ, ਇੱਕ ਜਿਹੜੀ ਰੁੱਤ ਦੀ ਚੀਜ਼ ਹੈ, ਰੁੱਤ ਦੀ ਚੀਜ਼ ਖਾਓ ਹਮੇਸ਼ਾ। ਮੰਨ ਲਓ ਵੀ ਹੁਣ ਗਾਜਰ ਦੇ ਜੂਸ ਦੀ ਰੁੱਤ ਹੈ, ਕਿੰਨੂ ਦੀ ਹੈ ਨਾ, ਉਹ ਚੀਜ਼ ਦੀ ਜ਼ਿਆਦਾ ਉਹ ਕਰੋ ਖਿੱਚ। ਬਾਹਲੇ ਚਿਰਾਂ ਬਾਅਦ ਕਰਦੇ ਆ ਤਾਂ ਆਪ ਨੂੰ ਬਹੁਤ ਉਹ ਲੱਗਦਾ, ਪਰ ਹੁਣ ਆਪਣਾ ਮਿਥਿਆ ਹੋਇਆ ਸੀ ਮੇਰਾ। ਅੱਜ ਜਿਵੇਂ ਮੌਸਮ ਖਰਾਬ ਨੇ, ਪਰ ਮੈਂ ਮਿਥਿਆ ਹੋਇਆ ਸੀ ਇੱਕ ਫਰਵਰੀ ਵੀ ਮੈਂ ਕਰਨਾ ਹੀ ਕਰਨਾ ਸੀ। ਇੱਕ ਫਰਵਰੀ ਨੂੰ ਮੈਂ ਅੱਜ ਘੱਟ ਕਰਾਂ ਵੱਧ ਕਰਾਂ, ਪਰ ਸ਼ੁਰੂਆਤ ਹੋ ਗਈ ਕਰਾਂ। ਇੱਥੇ ਹੁਣ ਆਪਾਂ ਧੱਕੇ ਨਾਲ ਵੀ ਸੱਦ ਲਿਆ ਕਰਨੇ ਆਪਣੇ ਬੰਦੇ, ਨਵੇਂ ਤੋਂ ਨਵੇਂ ਬੰਦੇ ਨੂੰ ਬੁਲਾਉਂਦੇ ਰਿਹਾ ਕਰਾਂਗੇ ਵੀ ਆ ਬਈ ਥੋੜਾ ਮੋਟਾ ਕਰਕੇ ਜਾ, ਠੀਕ ਹੈ ਨਾ। ਉਹ ਵਾਹਿਗੁਰੂ, ਇਹ ਸਭ ਤੋਂ ਵਧੀਆ ਰੁੱਤ ਹੈ ਪ੍ਰੈਕਟਿਸ ਸ਼ੁਰੂ ਕਰਨ ਦੀ, ਫਰਵਰੀ ਵਧੀਆ ਰੁੱਤ ਹੈ, ਫਿਰ ਮਾਰਚ ਅਪ੍ਰੈਲ ਹੈ ਨਾ, ਸਾਰੀਆਂ ਵਧੀਆ ਨੇ। ਵਧੀਆ ਤੋਂ ਵਧੀਆ ਬੰਦੇ ਤੁਹਾਨੂੰ ਮਿਲਾਇਆ ਕਰਾਂਗੇ। ਜਿਵੇਂ ਮੇਰਾ ਸਰੀਰ ਤਾਂ ਹੌਲਾ, ਮੈਂ ਤਾਂ ਪਹਿਲੇ ਦਿਨ ਹੀ ਜੇ ਮੰਨ ਲਓ ਪੰਜ ਪੰਜ ਭਲਵਾਨੀ ਡੰਡ ਲਾਵਾਂ, ਮੇਰੀ ਤਾਂ ਕੇਰਾ ਸਟ੍ਰੈਚਿੰਗ ਉਹਦੀ ਹੋ ਜੂ। ਉਹ ਵਾਹਿਗੁਰੂ, ਠੀਕ ਹੈ ਨਾ। ਹੁਣ ਮੰਨ ਲਓ ਵੀ ਮੈਂ ਪੰਜ ਤਿੰਨ ਸੈੱਟ ਲਾ ਲੈਂਦਾ ਮੈਂ ਬਾਹਾਂ ਵਾਲੇ ਡੰਡਾਂ ਦੇ, ਤੇ ਤਿੰਨ ਲਾਉਂ ਭਲਵਾਨੀ, ਕੰਮ ਕਿਹੜਾ ਫਤਿਹ ਆਪਣਾ ਅੱਜ ਦਾ, ਠੀਕ ਹੈ ਨਾ। ਬਾਕੀ ਤੁਹਾਨੂੰ ਸਾਰਾ ਫਾਰਮ ਵੀ ਦਿਖਾਉਂਦੇ ਰਿਹਾ ਕਰਾਂਗੇ। ਜਿਵੇਂ ਅੱਜ ਆਪਾਂ ਬਹੁਤ ਘੱਟ ਤੋਂ ਘੱਟ ਹੀ ਕਰੀ ਹੈ, ਇੰਨੇ ਨਾਲ ਆਪਣੀ ਸ਼ੁਰੂਆਤ ਹੋਣੀ ਜ਼ਰੂਰੀ ਸੀ, ਠੀਕ ਹੈ ਨਾ। ਦਸ ਖਾਸ ਕਰਕੇ ਜਿਹੜੇ ਪਹਿਲੇ ਦੋ ਚਾਰ ਪੰਜ ਸੱਤ ਦਿਨ ਹੁੰਦੇ ਆ, ਇਹਨਾਂ ਦਿਨਾਂ 'ਚ ਜ਼ਿਆਦਾ ਨਹੀਂ ਕਰੀਦੀ, ਕਿਉਂਕਿ ਸ਼ੁਰੂ ਸ਼ੁਰੂ 'ਚ ਬੰਦਾ ਕਰ ਬੈਠਦਾ, ਪਰ ਇਹ ਨਾ ਹੋਵੇ ਕਿਤੇ ਉਦੋਂ ਬਾਅਦ ਹੋਰ ਜ਼ਿਆਦਾ ਮਿਸ ਵੱਜੇ, ਸਹੀ ਹੈ ਨਾ। ਹੁਣ ਕਈ ਬੰਦਿਆਂ ਨੂੰ ਆਪਣਾ ਮੰਨ ਲਓ ਵੀ ਜਿਹੜੇ ਬੰਦੇ ਹੁਣ ਟੱਚ 'ਚ ਨੇ, ਨੱਬੇ ਪਚਾਨਵੇਂ ਪਰਸੈਂਟ ਬੰਦਿਆਂ ਨੂੰ ਆਪਣਾ ਇਹ ਨਹੀਂ ਪਤਾ ਵੀ ਆਪਾਂ ਬਾਕਸਿੰਗ ਵੀ ਕਰਦੇ ਰਹੇ ਹਾਂ। ਕਈ ਚੀਜ਼ਾਂ ਦਾ ਜ਼ਿਆਦਾ ਬਹੁਤ ਘੱਟ ਪੁਰਾਣੇ ਬੰਦੇ ਸੀ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਪਤਾ। ਜਿਵੇਂ ਹੁਣ ਮੰਨ ਲਓ ਅੱਜ ਆਪਾਂ ਥੋੜ੍ਹੀ ਮੋਟੀ ਜਿਹੀ ਸ਼ੈਡੋ ਕਰਾਂਗੇ ਤਾਂ ਕਿ ਐਂ ਲੱਗੂਗਾ ਵੀ ਬਹੁਤ ਸਲੋਅ ਕੰਮ। ਹੁਣ ਆਪ ਨੂੰ ਉਹ ਜਿਉਂ ਜਿਉਂ ਪੁਰਾਣੇ ਦਿਨ ਯਾਦ ਆਉਂਦੇ ਆ। ਜਿਹੜੇ ਬੰਦੇ ਪਹਿਲਾਂ ਛੋਟੇ ਹੁੰਦੇ ਕਰਦੇ, ਪੰਜਵੀਂ 'ਚ ਗੇਮ ਕਰਨ ਲੱਗ ਗਏ, ਪੰਜਵੀਂ 'ਚ ਸਟੇਟ ਖੇਡਿਆ ਸੀ, ਪੰਜਵੀਂ ਛੇਵੀਂ ਸੱਤਵੀਂ ਫਿਰ ਫੁੱਟਬਾਲ ਖੇਡੀ, ਫਿਰ ਦਸਵੀਂ ਗਿਆਰ੍ਹਵੀਂ ਫਿਰ ਖੇਡੀ।
ਇਹੀ ਸੋਚਿਆ ਸੀ ਮੈਂ ਹੁਣ ਤੋਂ ਕਿੱਟ ਲਾਉਂਗਾ ਇੱਥੇ, ਇੱਕ ਕਿੱਟ ਲਾ ਕੇ ਸ਼ੈਡੋ ਮਾਰਨੀ, ਕਿੱਟ ਮਾਰਨੀ, ਵਾਰਮ ਅਪ ਲਈ ਤਾਂ ਇਹ ਚੀਜ਼ਾਂ ਸਹੀ ਨੇ। ਬਹੁਤ ਚਿਰਾਂ ਬਾਅਦ ਕਰੀ, ਵਧੀਆ ਫੀਲ ਹੁੰਦਾ। ਕਹਿੰਦਾ ਬਸ ਅੱਜ ਇੰਨਾ ਵਾਰਮ ਅਪ ਕਰਕੇ ਤਿੰਨ ਸੈੱਟਾਂ ਨਾਲ ਲਾ ਕੇ ਕੰਮ ਫਤਿਹ, ਠੀਕ ਹੈ ਨਾ? ਤੁਸੀਂ ਕਹਿੰਦਾ ਸ਼ੁਰੂਆਤ ਕਰੋ, ਜਿਹੜਾ ਬੰਦਾ ਆਪਣੇ ਨੇੜੇ ਦਾ ਉਹ ਆਪਣੇ ਟੱਚ 'ਚ ਵੀ ਆ ਸਕਦਾ, ਠੀਕ ਹੈ। ਪਹਿਲਾਂ ਆਪਾਂ ਸਿੰਪਲ ਡੰਡ ਲਾਏ ਆ, ਹੁਣ ਆਪਾਂ ਦਸ ਭਲਵਾਨੀ ਲਾ। ਇਹ 'ਚ ਕੋਈ ਗਲਤੀ ਕੱਢੀ ਜਾਵੇ, ਇਹ ਆਏ ਆਏ ਆ ਘੱਟ, ਆਪਣਾ ਸਿਰਫ ਮੁੱਦਾ ਪ੍ਰੈਕਟਿਸ ਕਰਨਾ ਹੈ, ਕੁਛ ਬਣੇ ਨਾ ਬਣੇ ਇਹ ਨਹੀਂ, ਬਸ ਆਪਾਂ ਨੂੰ ਚਾਹੀਦਾ ਵੀ ਅਸੀਂ ਆਪਣੇ ਸਰੀਰ ਨੂੰ ਟਾਈਮ ਦਿੰਦੇ ਹਾਂ, ਬਸ ਗੱਲ ਖਤਮ ਇੱਥੇ, ਠੀਕ ਹੈ ਨਾ? ਸ਼ੁਰੂਆਤ ਹੋਣੀ ਜ਼ਰੂਰੀ ਹੁੰਦੀ ਹੈ, ਨਾਲੇ ਪਹਿਲੀ ਪੌੜੀ ਚੜ੍ਹਨਾ ਜ਼ਰੂਰੀ ਹੈ। ਕਿਰਾ ਉਹ ਪਹਿਲੀ ਪੌੜੀ ਤੇ ਪੈਰ ਧਰ ਲਿਆ, ਆਪਾਂ ਨਹੀਂ ਪਿੱਛੇ ਹਟਦੇ, ਹਨਾ? ਆਪ ਨੂੰ ਬਹੁਤ ਜਦੋਂ ਆਪਾਂ ਨੂੰ ਆਪਦੇ ਪੁਰਾਣੇ ਦਿਨ ਯਾਦ ਆਉਂਦੇ ਆ, ਪਤਾ ਲੱਗਦਾ ਵੀ ਵੀ ਉਦੋਂ ਆਪਾਂ ਇੰਨੀ ਮਿਹਨਤ ਕਰਦੇ ਹੁੰਦੇ ਸੀ। ਜਿਹੜੇ ਬੰਦੇ ਨੇ ਜ਼ਿੰਦਗੀ 'ਚ ਕਦੇ ਵੀ ਗੇਮ ਕਰੀ ਹੁੰਦੀ ਆ, ਉਹ ਕਦੇ ਵੀ ਮਾੜੇ ਟਾਈਮ 'ਚ ਉੱਠ ਖੜਦਾ। ਜਦੋਂ ਉਹਨੂੰ ਐਂ ਲੱਗਦਾ ਵੀ ਯਾਰ ਨਹੀਂ ਗਲਤ ਆ ਵੀ ਮੈਂ ਫਿੱਟ ਨਹੀਂ, ਸਾਲ ਦੋ ਸਾਲ, ਹੁਣ ਮੈਨੂੰ ਖੁਦ ਪੰਜ ਛੇ ਸਾਲ ਹੋ ਗਏ ਪ੍ਰੈਕਟਿਸ ਕਰੀ ਨੂੰ, ਪਰ ਹੁਣ ਬਹੁਤ ਛੇਤੀ ਆਪਾਂ ਵਧੀਆ ਤੋਂ ਵਧੀਆ ਰਿਜ਼ਲਟ ਪੂਰਾ ਦੇਖਾਂਗੇ, ਜਿੰਨੇ ਵੀ ਚਲੋ ਹੋਊ, ਮੇਨ ਆਪਣਾ ਕਰਦੇ ਰਹਿਣਾ ਹੋਊਗਾ, ਬਾਕੀ ਜਦੋਂ ਕਰਾਂਗੇ ਫਰਕ ਵੀ ਪਊਗਾ, ਹਨਾ? ਕਹਿੰਦਾ ਸ਼ੁਰੂਆਤ ਕਰੋ ਬਸ, ਥੋੜ੍ਹੇ ਤੋਂ ਕਰੋ, ਸਟ੍ਰੈਚਿੰਗ ਤੋਂ ਕਰ ਲਓ। ਹਾਂ, ਚਾਲੀ ਸਾਲ ਤੋਂ ਘੱਟ ਵਾਲਾ ਬੰਦਾ ਐਵੇਂ ਵਾਕਿੰਗ ਕਰਦਾ ਫਿਰੇ, ਫਿਰ ਨਾ ਕਰੋ ਚਾਰ ਮਹੀਨੇ ਵਾਕਿੰਗ। ਜਦੋਂ ਕਰਨੀ ਆ ਉਮਰ ਸਾਹਿਬ ਰਨਿੰਗ ਤਾਂ ਕਰੋ, ਜ਼ੋਰ ਤਾਂ ਮਾਰੋ। ਇਹ ਵਾਕਿੰਗ ਵੂਕਿੰਗ ਬੰਦਾ ਵਾਕਿੰਗ ਕਹਿੰਦਾ ਵੀ ਇੱਕ ਕਿਤਾਬ 'ਚ ਪੜ੍ਹਿਆ ਸੀਗਾ ਵੀ ਵੀ ਵਾਕਿੰਗ ਆਪਣਾ ਸੈਰ ਸੈਰ ਤਾਂ ਕਰਦੇ ਹੀ ਬੰਦੇ ਤੰਦਰੁਸਤ ਆ, ਬਿਮਾਰ ਬੰਦਾ ਤਾਂ ਸੈਰ ਕਰ ਹੀ ਨਹੀਂ ਸਕਦਾ। ਜਦੋਂ ਆਪਾਂ ਤੰਦਰੁਸਤ ਆ, ਆਪਣੀ ਉਮਰ ਘੱਟ ਆ, ਫਿਰ ਆਪਣਾ ਸੈਰ ਕਰਨ ਦਾ ਕੀ ਮਤਲਬ?
ਅੱਠ, ਨੌ, ਦਸ। ਬਸ ਅੱਜ ਆਪਣਾ ਕੰਮ ਆਪਣਾ ਫਤਿਹ ਹੈ, ਠੀਕ ਹੈ ਨਾ? ਇੱਕ ਹੋਰ ਗੱਲ ਹੈ, ਜਿਹੜਾ ਬੰਦਾ ਵੀ ਰੋਟੀ ਦਾ ਟਾਈਮ ਇਹ ਨਾ ਸੋਚੋ ਮੈਂ ਮੀਲ ਲੈਣੀ ਆ, ਉਹ ਕਰਨਾ ਉਹ ਕਰਨਾ, ਇਹ ਜ਼ਰੂਰੀ ਨਹੀਂ ਹੁੰਦਾ। ਬਸ ਆਪਾਂ ਚੁੱਪ ਕਰਕੇ ਆਪਦੀ ਪ੍ਰੈਕਟਿਸ ਕਰੋ, ਚਾਹੇ ਜਾ ਕੇ ਰੋਟੀਆਂ ਵੱਧ ਖਾਓ ਘੱਟ ਖਾਓ, ਆਪਾਂ ਕੋਈ ਬਾਹਲਾ ਉਹ ਨਹੀਂ ਧਿਆਨ ਰੱਖਣਾ ਹੁੰਦਾ। ਹਾਂ, ਪਰ ਰੋਟੀ ਤੋਂ ਅੱਧਾ ਘੰਟਾ ਪਹਿਲਾਂ, ਘੰਟਾ ਪਹਿਲਾਂ ਫਰੂਟ ਸਲਾਦ ਵਗੈਰਾ ਖਾ ਲਓ, ਤਾਂ ਜੋ ਆਪਾਂ ਅੰਨ ਘੱਟ ਖਾਈਏ, ਠੀਕ ਆ? ਹੁਣ ਆਪਾਂ ਵੀ ਆਪਦਾ ਸਲਾਦ ਤਿਆਰ ਕਰਦੇ ਹਾਂ, ਫਰੂਟ ਤਿਆਰ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ? ਠੀਕ ਆ।